ਜਦੋਂ ਅਕਬਰ ਬਾਦਸ਼ਾਹ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ 84 ਪਿੰਡ ਭੇਟਾ ਕੀਤੇ ਸੀ, ਉਹਨਾਂ 'ਚ ਤੀਰਥ ਵਸਾਉਣ ਵਾਸਤੇ ਮਹਾਰਾਜ ਜੀ ਨੇ ਅੰਗੀਕਾਰ ਕੀਤਾ ਸੀ। ਪਟਾ ਬੀਬੀ ਭਾਨੀ ਦੇ ਨਾਮ ਦੇ ਕੇ ਅਕਬਰ ਚਲਿਆ ਗਿਆ ਸੀ। ਸਤਿਗੁਰੂ ਜੀ ਨੇ ਇਹ ਅਗਲਾ ਤੀਰਥ ਪ੍ਰਗਟ ਜਾਣਾ ਕਰਨਾ ਕਰਕੇ ਭੇਟਾ ਅੰਗੀਕਾਰ ਕੀਤੀ ਸੀ, ਨਹੀਂ ਕਰਦੇ ਨਹੀਂ ਸੀ ਕਿਸੇ ਦੀ ਵੀ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਰਚਿਆ, ਜੋ ਸਤਿਗੁਰੂ ਰਾਮਦਾਸ ਜੀ ਨੂੰ ਭੇਜ ਕਰਕੇ ਮਹਾਰਾਜ ਸਾਹਿਬ ਜੀ ਨੇ ਗੁਰੂ ਕਾ ਚੱਕ ਵਸਾਇਆ ਹੈ। ਇਹ ਅੰਮ੍ਰਿਤਸਰ ਸਾਹਿਬ ਸਰੋਵਰ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸ੍ਰੀ ਗੁਰੂ ਰਾਮਦਾਸ ਜੀ ਨੇ ਤਾਲ ਦੇ ਪਟਾਉਣ ਦੀ ਸਾਰੀ ਪੂਰੀ ਸੇਵਾ ਕੀਤੀ ਸੀ। ਇਸ ਪ੍ਰਕਾਰ ਜੋ ਅੰਮ੍ਰਿਤ ਦਾ ਸਰੋਵਰ ਅੰਮ੍ਰਿਤਸਰ ਸਾਹਿਬ ਤੀਰਥ ਦਾ ਨਾਮ ਮਹਾਰਾਜ ਨੇ ਰੱਖਿਆ ਗੁਰੂ ਅਮਰਦਾਸ ਜੀ ਨੇ। ਸਤਯੁਗ ਦੇ ਵਿੱਚ ਇਹਦਾ ਨਾਮ ਇਖਵਾਕ ਸਰ ਸੀ। ਇਖਵਾਕ ਰਾਜੇ ਨੇ ਜੱਗ ਕਰਕੇ ਸਰੋਵਰ ਬਣਾਇਆ ਸੀ। ਇਹ ਹਵਨ ਕੁੰਡ ਵਾਲਾ ਥਾਂ ਸੀ। ਅਤੇ ਤ੍ਰੇਤੇ ਦੇ ਵਿੱਚ ਇਹਦਾ ਨਾਮ ਰਾਮਸਰ ਸੀ। ਦੁਆਪਰ 'ਚ ਇਹਦਾ ਨਾਮ ਸੁਧਾਸਰ ਸੀ। ਕਲਯੁਗ ਵਿੱਚ ਮਹਾਰਾਜ ਨੇ ਅੰਮ੍ਰਿਤਸਰ ਇਹਦਾ ਨਾਮ ਰੱਖਿਆ ਹੈ।
ਅੰਮ੍ਰਿਤਸਰ ਸਤਿਗੁਰ ਸਤਵਾਦੀ,
ਇਹ ਅੰਮ੍ਰਿਤਸਰ ਸਾਹਿਬ ਸਤਿਗੁਰੂ ਸਤਵਾਦੀ ਸਤ ਕਥਨ ਵਾਲੇ ਗੁਰੂ ਅਮਰਦਾਸ ਸਾਹਿਬ ਦਾ ਬਣਾਇਆ ਹੋਇਆ ਤੀਰਥ ਹੈ,
ਜਿਤ ਨਾਤੈ ਕਊਆ ਹੰਸ ਹੋਹੈ।
ਜਿੱਥੇ ਇਸ਼ਨਾਨ ਕਰਨੇ ਕਰਕੇ ਕਾਂ ਵੀ ਹੰਸ ਹੋ ਗਏ ਸੀ। ਉਂਝ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਬਾਬੇ ਬੁੱਢੇ ਸਾਹਿਬ ਦੀ ਬੇਰ ਹੈ, ਇੱਥੇ ਅੱਗੇ ਮੰਜੀ ਸਾਹਿਬ ਬਣਿਆ ਹੁੰਦਾ ਸੀ, ਅਕਾਲੀ ਲਹਿਰ ਵੇਲੇ ਚੱਕਿਆ ਗਿਆ ਹੈ। ਇੱਥੇ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦਾ ਮਿਲਾਪ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰੋਂ ਆਉਂਦੇ ਸੀ, ਗੁਰੂ ਅੰਗਦ ਸਾਹਿਬ ਜੀ ਇੱਧਰੋਂ ਖਡੂਰ ਸਾਹਿਬ ਤੋਂ ਗਏ ਸਨ। ਦੋਵੇਂ ਸਤਿਗੁਰੂ ਉੱਥੇ ਗਏ ਹੈ। ਫਿਰ ਤੀਜੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਸਰੋਵਰ ਦੀ ਦੇਵਨ ਦੱਸਣ ਵਾਸਤੇ ਅੰਮ੍ਰਿਤਸਰ ਸਾਹਿਬ ਆਏ, ਦੁੱਖ ਭੰਜਨੀ ਬੇਰੀ ਸਥਾਨ, ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਨੇ ਸੇਵਾ ਕਰਾਈ ਹੈ। ਅਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਥੇ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜ ਜੀ ਨੇ ਪੱਕਾ ਸਰੋਵਰ ਬਣਾਇਆ, ਸਭ ਕੁਝ ਸੇਵਾ ਕੀਤੀਆਂ ਹਨ। ਇਵੇਂ ਗੁਰੂ ਨੌਵੇਂ ਪਾਤਸ਼ਾਹ ਦੇ ਇੱਥੋਂ ਦਾ ਅਵਤਾਰ ਹੀ ਹੈ। ਸੱਤਵੇਂ ਪਾਤਸ਼ਾਹ ਬਾਲਕ ਸਰੂਪ ਵਿੱਚ ਹੁੰਦੇ ਹੋਏ ਬਾਬੇ ਗੁਰਦਿੱਤਾ ਗੋਦੀ ਵਿੱਚ ਲੈ ਕੇ ਮਹਾਰਾਜ ਨੂੰ ਅੰਮ੍ਰਿਤਸਰ ਦਰਸ਼ਨ ਗੁਰੂ ਹਰਗੋਬਿੰਦ ਸਾਹਿਬ ਦੇ ਕਰਨ ਵਾਸਤੇ ਆਇਆ ਸੀ। ਅੱਠਵੇਂ ਪਾਤਸ਼ਾਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਸਾਧ ਸੰਗਤ ਜੀ ਦਾਰਾ ਸ਼ਿਕੋਹ ਆਇਆ ਹੈ, ਉਸ ਵਕਤ ਮਹਾਰਾਜ ਸਾਹਿਬ ਜੀ ਵੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਗਤ ਗੁਰੂ ਜੀ ਆਪਣੇ ਗੋਇੰਦਵਾਲ ਸਾਹਿਬ ਦੇ ਘਾਟ ਦੇ ਉੱਤੇ ਬੈਠੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਇੰਨੀਆਂ ਸਤਿਗੁਰਾਂ ਦੇ ਇੱਥੇ ਚਰਨ ਪਏ ਹੋਏ ਹਨ, ਸਥਾਨ ਹੈ ਇਹ ਗੁਰੂ ਮਹਾਰਾਜ ਸਾਹਿਬ ਦਾ,
ਜਿਤ ਨਾਤੈ ਕਊਆ ਹੰਸ ਹੋਹੈ।
ਜਿੱਥੇ ਇਸ਼ਨਾਨ ਕਰਕੇ ਕਾਂ ਵੀ ਹੰਸ ਹੋ ਜਾਂਦੇ ਹਨਗੇ। ਸੋ ਐਸਾ ਸਥਾਨ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ।